ਮੇਰੀ ਸਟੋਰੀ ਇਦਾਂ ਦੀ ਹੈ ਵੀ ਇਹ ਸੱਪਾਂ ਕਰਕੇ ਸਰ ਮੇਰਾ ਵਿਆਹ ਟੁੱਟ ਗਿਆ। ਭਾਜੀ, ਮੈਂ ਜਿਹੜੇ ਗਲਾਸ 'ਚ ਮੈਂ ਪਾਣੀ ਪੀ ਰਿਹਾ ਨਾ, ਉਹ ਗਲਾਸ ਉਹ ਘਰੇ ਨਹੀਂ ਲੈ ਕੇ ਜਾਂਦੇ।
ਹੂੰ ਹੂੰ
ਆਂਟੀ ਅੰਦਰੋਂ ਆਵਾਜ਼ ਮਾਰ ਕੇ ਕਹਿ ਰਹੇ ਨੇ ਵੀ ਇਸ ਤਰ੍ਹਾਂ ਦੇ ਲੋਕਾਂ ਨੂੰ ਤੁਸੀਂ ਬੈੱਡਰੂਮ ਤੱਕ ਵੀ ਲੈ ਆਉਂਗੇ। ਜੇ ਪੰਜ ਸੌ ਵੀਡੀਓ ਪਈ ਹੈ ਨਾ ਮੇਰੀ ਇੰਸਟਾਗ੍ਰਾਮ ਤੇ, ਤੇ ਵਿੱਚੋਂ ਮੇਰੇ ਖਿਆਲ ਚਾਰ ਸੌ ਵੀਡੀਓ ਮੇਰੇ ਬੇਟੇ ਦੀ ਬਣੀ ਹੋਈ ਹੱਥ ਦੀ ਆ। ਇਹਨੇ ਕਲੋਜ਼ ਅਪ ਸ਼ਾਟ ਲੈਂਦਾ ਉਹ। ਕਈ ਬੰਦੇ ਮੈਨੂੰ ਇਦਾਂ ਦੇਖ ਕੇ ਕਹਿ ਦਿੰਦੇ ਨੇ ਵੀ ਸ਼ਾਇਦ ਇਹਦੇ ਵੀ ਜਟਾਵਾਂ ਵੀ ਹੋਣ। ਜਦੋਂ ਉਹਨੂੰ ਲਿਆਂਦਾ ਬੁਲਾ ਕੇ, ਤੇ ਉਹਨੇ ਇੰਨੀ ਗੱਲ ਦੱਸੀ ਸੀ ਉਹਨੂੰ ਬਹੁਤ ਟਾਈਮ ਪਹਿਲਾਂ ਵੀ ਤੂੰ ਸੱਪ ਨਾ ਮਾਰਿਆ ਕਰ, ਜਿੱਦਾਂ ਨੁਕਸਾਨ ਹੋਇਆ ਤੇਰਾ ਸੱਪ ਵੱਲੋਂ ਹੀ ਹੋਣਾ। ਕਿਉਂਕਿ ਇਹ ਜਦੋਂ ਕਿਸੇ ਨੂੰ ਇੰਜੈਕਟ ਕਰਦਾ ਨਾ, ਵੱਢ ਲੈਂਦਾ, ਇਹ ਉਸ ਜਗ੍ਹਾ ਛੱਡ ਕੇ ਜਾਂਦਾ ਨਹੀਂ। ਤਕਰੀਬਨ ਤਕਰੀਬਨ ਚਾਰ ਵਜੇ ਲੜਿਆ ਤੇ ਛੇ ਵਜੇ ਤੱਕ ਖਤਮ। ਤੇ ਉਹਦੀ ਭਾਜੀ ਮਾਰਨ ਦੀ ਤਰੀਕਾ ਉਹਦੇ ਦਾ ਇਦਾਂ ਦਾ ਸੀਗਾ, ਉਹਨੇ ਵਨ ਸ਼ਾਟ ਦੇ ਵਿੱਚ ਸੱਪ ਦੀ ਜਾਨ ਕੱਢ ਦੇਣੀ, ਚੜ੍ਹ ਕੇ ਸਾਰਿਆਂ ਕੋਲੋਂ ਦੇ ਹੋ ਕੇ ਉੱਤੋਂ ਦੀ ਕੁੜੀ ਦੇ ਉਹਦੇ ਕਿੱਟੇ ਤੇ ਦੰਦੀ ਵੱਢੀ ਉਹਦੇ।
ਠੀਕ ਹੈ।
ਉਹ ਜਿਹੜਾ ਆਟੇ ਵਾਲਾ ਡਰਮ ਸੀ ਨਾ, ਡਰਮ ਦੇ ਥੱਲੋਂ ਆਵਾਜ਼ਾਂ ਆ ਰਹੀਆਂ ਸੀ ਇਹਦੀਆਂ ਬਹੁਤ ਜ਼ਿਆਦਾ।
ਹੂੰ।
ਗਿਆਰਾਂ ਰੁਪਈਏ 'ਚ ਸੱਪ ਫੜਿਆ। ਬੀਨ ਵਾਲਾ ਤੁਸੀਂ ਗੱਲ ਕਰਦੇ ਹੋ ਸਰ, ਬੀਨ ਵਾਲਾ ਤਾਂ ਸੱਪ ਹੀ ਕੋਈ ਨਹੀਂ ਜ਼ਿੰਦਗੀ 'ਚ ਬਣਿਆ
ਜਿਵੇਂ ਲੋਕੀ ਕਹਿੰਦੇ ਹੁੰਦੇ ਸੀ ਕਿ ਸਾਡੇ ਪਿਓ ਦਾਦਿਆਂ ਦਾ ਹੀਰੇ ਜਵਾਹਰਾਤਾਂ ਦਾ ਕੰਮ ਆ, ਤਾਂ ਆਪਾਂ ਇਹ ਕਹਾਂਗੇ ਸਾਡੇ ਪਿਓ ਦਾਦਿਆਂ ਦਾ ਸੱਪਾਂ ਦਾ ਕੰਮ ਆ।
ਸੱਪਾਂ। ਪਹਿਲੀ ਗੱਲ ਤਾਂ ਭਾਜੀ ਸਾਡੇ ਵਰਗਿਆਂ ਨੂੰ ਤਾਂ ਫੈਮਿਲੀ ਨਾਲ ਕੀ ਗੱਲ ਹੀ ਨਹੀਂ ਚੱਜ ਨਾਲ ਕਰਦੇ, ਪਾਣੀ ਤੱਕ ਨਹੀਂ ਪੁੱਛਦੇ।
ਬਿਲਕੁਲ।